ਪੰਜਾਬੀ ਦੇਖ ਰਹੇ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਅਦਾਕਾਰਾ poonam pandey ਆਏ ਦਿਨ ਕਿਸੇ ਨਾ ਕਿਸੇ ਕਾਰਨ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਪਿਛਲੇ ਦਿਨੀ poonam pandey ਨੇ ਜੋ ਕੀਤਾ, ਉਸ ਤੋਂ ਬਾਅਦ ਲੋਕਾਂ ਦੇ ਉਹ ਗੁੱਸੇ ਦਾ ਸ਼ਿਕਾਰ ਹੋ ਰਹੀ ਹੈ। ਦਰਅਸਲ poonam pandey ਨੇ ਖੁਦ ਹੀ ਆਪਣੀ ਮੌਤ ਦੀ ਝੂਠੀ ਖਬਰ ਫੈਲਾਈ ਸੀ। ਜਿਵੇਂ ਉਸਦੇ ਦੇਹਾਂਤ ਦੀ ਖਬਰ ਸਾਹਮਣੇ ਆਈ ਤਾਂ ਹਰ ਕੋਈ ਪੋਸਟ ਦੇਖ ਕੇ ਹੈਰਾਨ ਹੋ ਗਿਆ। ਅਦਾਕਾਰਾ ਦੀ ਟੀਮ ਨੇ ਇੱਕ ਪੋਸਟ ਰਾਹੀਂ ਦੱਸਿਆ ਸੀ ਕਿ ਉਸ ਦੀ ਮੌਤ ਹੈ ਜਿਹੜੀ cervical cancer ਦੇ ਕਾਰਨ ਹੋਈ ਹੈ। ਦਰਅਸਲ ਅਗਲੇ ਹੀ ਦਿਨ ਜਿਹੜੀ ਅਦਾਕਾਰਾ ਫਿਰ ਜਿੰਦਾ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਲੋਕ ਨੇ ਜਿਹੜੇ ਗੁੱਸੇ ਦੇ ਵਿੱਚ ਆ ਗਏ ਤੇ ਉਸਨੇ ਬਾਅਦ ਦੇ ਵਿੱਚ poonam pandey ਨੇ ਖੁਦ ਵੀਡੀਓ ਦੇ ਰਾਹੀਂ ਦੱਸਿਆ ਕਿ ਉਹ ਜਿੰਦਾ ਹੈ। ਦਰਅਸਲ cervical cancer ਦੇ ਨਾਲ ਉਹ ਮਰੀ ਨਹੀਂ, ਉਸਨੇ ਤਾਂ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦੇ ਲਈ ਇਹ ਸਭ ਕੀਤਾ ਹੈ। ਉਸ ਤੋਂ ਬਾਅਦ ਇਸ ਗੱਲ ਦਾ ਉਸ ਨੂੰ ਕੋਈ ਪਛਤਾਵਾ ਵੀ ਨਹੀਂ ਹੈ, ਪਰ ਹੁਣ ਆਪਣੀ ਹੀ ਮੌਤ ਦੀ ਖੇਡ ਆ ਜਿਹੜੀ poonam pandey ਤੇ ਭਾਰੀ ਹੁੰਦੀ ਨਜ਼ਰ ਆ ਰਹੀ ਹੈ। ਪਿਛਲੀ ਕਈ ਵਾਰ ਵੀ poonam pandey ਨੇ ਪਬਲਿਸਿਟੀ ਸਟੰਟ ਕੀਤੇ ਨੇ, ਪਰ ਹੁਣ ਇਸ ਮਾਮਲੇ ਦੇ ਵਿੱਚ ਵੀ poonam pandey ਤੇ ਉਸ ਦਾ ਪਤੀ ਸੈਮ ਤੇ ਮਿਲੀ ਜਾਣਕਾਰੀ ਮੁਤਾਬਕ ਫੈਜ਼ਾਨ ਅੰਸਾਰੀ ਨਾਂ ਦੇ ਵਿਅਕਤੀ ਨੇ ਇੱਕ ਮਾਮਲਾ ਦਰਜ ਕਰਾਇਆ। ਉਸਨੇ ਕਾਨਪੁਰ ਪੁਲਿਸ ਦੇ ਵਿੱਚ ਪੂਨਮ ਦੇ ਖਿਲਾਫ FIR ਦਰਜ ਕਰਵਾਈ ਹੈ। ਉਸ ਦੇ ਮੁਤਾਬਕ ਪੂਨਮ ਅਤੇ ਸੈਮ ਦੇ ਜਿਹੜਾ ਹੈਗੇ ਆ ਉਸਨੇ ਮੌਤ ਦੀ ਜਿਹੜੀ ਫਰਜ਼ੀ ਸਾਜ਼ਿਸ਼ ਰਚੀ ਹੈ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਮਜ਼ਾਕ ਉਡਾਇਆ ਤੇ ਕਈ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਵੀ ਖਿਲਵਾੜ ਕੀਤਾ ਹੈ। ਫੈਜ਼ਾਨ ਨੇ ਬੇਨਤੀ ਕੀਤੀ ਹੈ ਕਿ ਪੂਨਮ ਅਤੇ ਸੈਮ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਜੇਕਰ ਪੂਰੇ ਮਾਮਲੇ ਦੀ ਗੱਲ ਕਰੀਏ ਤਾਂ 2 ਫਰਵਰੀ ਨੂੰ poonam pandey ਦੀ PR team ਨੇ ਇਹ ਖਬਰ ਫੈਲਾਈ ਸੀ ਕਿ poonam pandey ਦੀ cervical cancer ਦੇ ਨਾਲ ਮੌਤ ਹੋ ਗਈ ਹੈ। ਇਸ ਖਬਰ ਤੋਂ ਸਾਹਮਣੇ ਆਉਣ ਤੋਂ ਬਾਅਦ ਕੰਗਣਾ ਰਣੌਤ ਤੋਂ ਲੈ ਕੇ ਬਿਗ ਬੌਸ 17 ਦੇ ਵਿਜੇਤਾ ਮੁਨੱਵਰ ਫਾਰੂਕੀ ਸਮੇਤ ਸਾਰਿਆਂ ਨੇ ਪੋਸਟਾਂ ਪਾ ਕੇ ਦੁੱਖ ਜਤਾਇਆ ਸੀ, ਪਰ ਅਗਲੇ ਹੀ ਦਿਨ poonam pandey ਨੇ ਖੁਦ ਆਪਣੀ ਫਰਜ਼ੀ ਮੌਤ ਦਾ ਖੁਲਾਸਾ ਕਰ ਦਿੱਤਾ। poonam pandey ਨੂੰ ਸੋਸ਼ਲ ਮੀਡੀਆ ਤੇ ਹੁਣ ਕਈ ਵਾਰ ਬਦਸਲੂਕੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਅਦਾਕਾਰਾ ਦੇ ਖਿਲਾਫ 100 ਕਰੋੜ ਦਾ ਮਾਨਹਾਨੀ ਦਾ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ। ਪੰਜਾਬੀ ਦੇਖ ਰਹੇ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਅਦਾਕਾਰਾ poonam pandey ਆਏ ਦਿਨ ਕਿਸੇ ਨਾ ਕਿਸੇ ਕਾਰਨ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਪਿਛਲੇ ਦਿਨੀ poonam pandey ਨੇ ਜੋ ਕੀਤਾ, ਉਸ ਤੋਂ ਬਾਅਦ ਲੋਕਾਂ ਦੇ ਉਹ ਗੁੱਸੇ ਦਾ ਸ਼ਿਕਾਰ ਹੋ ਰਹੀ ਹੈ। ਦਰਅਸਲ poonam pandey ਨੇ ਖੁਦ ਹੀ ਆਪਣੀ ਮੌਤ ਦੀ ਝੂਠੀ ਖਬਰ ਫੈਲਾਈ ਸੀ। ਜਿਵੇਂ ਉਸਦੇ ਦੇਹਾਂਤ ਦੀ ਖਬਰ ਸਾਹਮਣੇ ਆਈ ਤਾਂ ਹਰ ਕੋਈ ਪੋਸਟ ਦੇਖ ਕੇ ਹੈਰਾਨ ਹੋ ਗਿਆ। ਅਦਾਕਾਰਾ ਦੀ ਟੀਮ ਨੇ ਇੱਕ ਪੋਸਟ ਰਾਹੀਂ ਦੱਸਿਆ ਸੀ ਕਿ ਉਸ ਦੀ ਮੌਤ ਹੈ ਜਿਹੜੀ cervical cancer ਦੇ ਕਾਰਨ ਹੋਈ ਹੈ। ਦਰਅਸਲ ਅਗਲੇ ਹੀ ਦਿਨ ਜਿਹੜੀ ਅਦਾਕਾਰਾ ਫਿਰ ਜਿੰਦਾ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹ ਲੋਕ ਨੇ ਜਿਹੜੇ ਗੁੱਸੇ ਦੇ ਵਿੱਚ ਆ ਗਏ ਤੇ ਉਸਨੇ ਬਾਅਦ ਦੇ ਵਿੱਚ poonam pandey ਨੇ ਖੁਦ ਵੀਡੀਓ ਦੇ ਰਾਹੀਂ ਦੱਸਿਆ ਕਿ ਉਹ ਜਿੰਦਾ ਹੈ। ਦਰਅਸਲ cervical cancer ਦੇ ਨਾਲ ਉਹ ਮਰੀ ਨਹੀਂ, ਉਸਨੇ ਤਾਂ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦੇ ਲਈ ਇਹ ਸਭ ਕੀਤਾ ਹੈ। ਉਸ ਤੋਂ ਬਾਅਦ ਇਸ ਗੱਲ ਦਾ ਉਸ ਨੂੰ ਕੋਈ ਪਛਤਾਵਾ ਵੀ ਨਹੀਂ ਹੈ, ਪਰ ਹੁਣ ਆਪਣੀ ਹੀ ਮੌਤ ਦੀ ਖੇਡ ਆ ਜਿਹੜੀ poonam pandey ਤੇ ਭਾਰੀ ਹੁੰਦੀ ਨਜ਼ਰ ਆ ਰਹੀ ਹੈ। ਪਿਛਲੀ ਕਈ ਵਾਰ ਵੀ poonam pandey ਨੇ ਪਬਲਿਸਿਟੀ ਸਟੰਟ ਕੀਤੇ ਨੇ, ਪਰ ਹੁਣ ਇਸ ਮਾਮਲੇ ਦੇ ਵਿੱਚ ਵੀ poonam pandey ਤੇ ਉਸ ਦਾ ਪਤੀ ਸੈਮ ਤੇ ਮਿਲੀ ਜਾਣਕਾਰੀ ਮੁਤਾਬਕ ਫੈਜ਼ਾਨ ਅੰਸਾਰੀ ਨਾਂ ਦੇ ਵਿਅਕਤੀ ਨੇ ਇੱਕ ਮਾਮਲਾ ਦਰਜ ਕਰਾਇਆ। ਉਸਨੇ ਕਾਨਪੁਰ ਪੁਲਿਸ ਦੇ ਵਿੱਚ ਪੂਨਮ ਦੇ ਖਿਲਾਫ FIR ਦਰਜ ਕਰਵਾਈ ਹੈ। ਉਸ ਦੇ ਮੁਤਾਬਕ ਪੂਨਮ ਅਤੇ ਸੈਮ ਦੇ ਜਿਹੜਾ ਹੈਗੇ ਆ ਉਸਨੇ ਮੌਤ ਦੀ ਜਿਹੜੀ ਫਰਜ਼ੀ ਸਾਜ਼ਿਸ਼ ਰਚੀ ਹੈ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਮਜ਼ਾਕ ਉਡਾਇਆ ਤੇ ਕਈ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਵੀ ਖਿਲਵਾੜ ਕੀਤਾ ਹੈ। ਫੈਜ਼ਾਨ ਨੇ ਬੇਨਤੀ ਕੀਤੀ ਹੈ ਕਿ ਪੂਨਮ ਅਤੇ ਸੈਮ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਜੇਕਰ ਪੂਰੇ ਮਾਮਲੇ ਦੀ ਗੱਲ ਕਰੀਏ ਤਾਂ 2 ਫਰਵਰੀ ਨੂੰ poonam pandey ਦੀ ਪੀਆਰ ਟੀਮ ਨੇ ਇਹ ਖਬਰ ਫੈਲਾਈ ਸੀ ਕਿ poonam pandey ਦੀ cervical cancer ਦੇ ਨਾਲ ਮੌਤ ਹੋ ਗਈ ਹੈ। ਇਸ ਖਬਰ ਤੋਂ ਸਾਹਮਣੇ ਆਉਣ ਤੋਂ ਬਾਅਦ ਕੰਗਣਾ ਰਣੌਤ ਤੋਂ ਲੈ ਕੇ ਬਿਗ ਬੌਸ 17 ਦੇ ਵਿਜੇਤਾ ਮੁਨੱਵਰ ਫਾਰੂਕੀ ਸਮੇਤ ਸਾਰਿਆਂ ਨੇ ਪੋਸਟਾਂ ਪਾ ਕੇ ਦੁੱਖ ਜਤਾਇਆ ਸੀ, ਪਰ ਅਗਲੇ ਹੀ ਦਿਨ poonam pandey ਨੇ ਖੁਦ ਆਪਣੀ ਫਰਜ਼ੀ ਮੌਤ ਦਾ ਖੁਲਾਸਾ ਕਰ ਦਿੱਤਾ। poonam pandey ਨੂੰ ਸੋਸ਼ਲ ਮੀਡੀਆ ਤੇ ਹੁਣ ਕਈ ਵਾਰ ਬਦਸਲੂਕੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਅਦਾਕਾਰਾ ਦੇ ਖਿਲਾਫ 100 ਕਰੋੜ ਦਾ ਮਾਨਹਾਨੀ ਦਾ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ।